ਹਾਂਜੀ ਬਾਈ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Madahar Dairy farm ਤੇ। ਜੋ ਅੱਜ ਆਪਾਂ ਝੋਟੀ ਲੈ ਕੇ ਆਏ ਹਾਂ ਵੀਰੇ, ਇਹ ਧਨੌਲਾ ਤੇ ਪਿੰਡ ਬਾਈ ਦਾ ਫਤਿਹਗੜ੍ਹ ਛੰਨਾ। ਇਹ ਬਾਈ ਦੀ ਘਰੇ ਘਰ ਦੀ ਤਿਆਰ ਕੀਤੀ ਹੋਈ ਝੋਟੀ ਹੈ ਤੇ ਜਿਹੜਾ ਇਹਦੀ ਮਾਂ ਦਾ ਰਿਕਾਰਡ ਰਿਹਾ ਵੀਰੇ, ਉਹ ਸੋਲਾਂ ਤੋਂ ਸਤਾਰਾਂ ਲੀਟਰ ਬਾਈ ਦੇ ਦੱਸਣ ਦੇ ਮੁਤਾਬਕ ਇਹਦੀ ਮਾਂ ਦਾ ਰਿਕਾਰਡ ਹੈ। ਇਹ ਝੋਟੀ ਨੇ ਵੀਰੇ ਪਹਿਲੇ ਸੂਏ ਸੂਣਾ। ਬਾਕੀ ਝੋਟੀ ਦੀ ਤੁਸੀਂ ਬਣਤਰ ਵਗੈਰਾ ਚੱਕ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਬਣਤਰ ਹੈ ਵੀਰੇ, ਪੂਰੀ ਵਧੀਆ ਹੈਵੀ ਝੋਟੀ ਹੈ ਵੀਰੇ, ਕੋਈ ਐ ਨਹੀਂ ਵੀ ਲਿੱਸੜ ਲੁੱਸੜ ਹੈ ਕਿਸੇ ਪਾਸਿਓਂ। ਪੰਦਰਾਂ ਤੋਂ ਵੀਹ ਦਿਨ ਵੀਰੇ ਸੂਣ ਦੇ ਲੈਂਦੀ ਹੈ, ਬਹੁਤ ਠੰਡੀ ਤਸੀਰ ਦੀ ਹੈ ਵੀਰੇ। ਕਿਸੇ ਵੀ ਮੇਰੇ ਵੀਰ ਨੇ ਲੈਣੀ ਹੋਵੇ, ਆਪਾਂ ਬਾਈਆਂ ਦਾ ਕੰਟੈਕਟ ਨੰਬਰ ਉੱਪਰ ਦੇਵਾਂਗੇ ਬਾਈ, ਬਾਈਆਂ ਨਾਲ ਇਹਦੀ ਹੋਰ ਜਾਣਕਾਰੀ ਲੈਣੀ ਹੋਵੇ ਫੋਨ 'ਤੇ ਗੱਲ ਕਰ ਸਕਦਾ। ਅਤੇ ਮਾਲਕ ਵੀਰਾਂ ਵੱਲੋਂ ਇਹਦਾ ਰੇਟ ਵੀ ਕਹਿੰਦੇ ਫੋਨ 'ਤੇ ਹੀ ਕੀਤਾ ਜਾਊਗਾ। ਜੇ ਕਿਸੇ ਹੀ ਮੇਰੇ ਵੀਰ ਨੇ ਐਡ ਕਰਵਾਉਣੀ ਹੋਵੇ, ਆਪਾਂ ਫ੍ਰੀ ਆਫ ਕੋਸਟ ਐਡ ਕਰਦੇ ਹਾਂ। ਅਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਆਪਾਂ ਆਪਣਾ WhatsApp number ਵੀ ਦੇਵਾਂਗੇ ਅਤੇ ਆਪਣੇ ਨਾਲ WhatsApp 'ਤੇ ਕੰਟੈਕਟ ਕਰ ਸਕਦਾ। ਧੰਨਵਾਦ ਵੀਰੇ ਸਾਰਿਆਂ ਦਾ, ਵੱਧ ਤੋਂ ਵੱਧ ਸ਼ੇਅਰ।